ਵਧੀਆ ਸਾਰਾ ਕੁਛ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਓਏ ਕਮਲਿਆ, ਠੀਕ ਠਾਕ?
ਵਧੀਆ ਵਧੀਆ।
ਵਾਵਾ ਆਏ ਭਲਵਾਨ ਕਿ ਨਹੀਂ?
ਆਏ ਕਿੱਥੇ ਦੌੜ ਲਾਉਂਦੇ ਅੱਜ।
ਕੌਣ ਕੌਣ ਆਇਆ?
ਜੋ ਬਣਿਆ ਵੱਡਾ ਜੋ ਬਣਿਆ।
ਤੇਰਾ ਵੀ ਤੇ ਆ ਜੋ ਬਣਾ।
ਆਹ ਸ਼ੇਰੇ ਨੇ ਮੈਨੂੰ ਫੋਨ ਕੀਤਾ ਸੀ ਨਾ ਆ ਗਿਆ। ਸ਼ੇਰਾ ਲੰਮੀ ਲਾਉਣ ਗਿਆ ਕਿ ਛੋਟੀ?
ਲੰਮੀ ਲੰਮੀ ਉਹ ਤੇ ਕੱਲਾ ਲੈ।
ਕੌਣ ਕੌਣ ਗਿਆ? ਆ ਮੈਨੂੰ ਕਹਿੰਦਾ ਸੀ ਆਉਣਾ। ਚਲੋ ਫਿਰ ਕੀ ਲਾਈਏ?
ਪੜੀਆਂ ਨੇ ਅੱਜ ਪੜੀ ਤੇ ਪੌੜੀ।
ਹੈਂ, ਉਹ ਪੌੜੀ।
ਹਾਂ, ਇੱਕ ਉਹ ਤੇ ਇੱਕ ਆਹ।
ਚਲੋ ਫਿਰ ਚਲੋ।
ਆਹ ਡੇਢ ਸੌ ਦੀ ਆ ਲਾਉਂਦੇ ਆ।
ਵਧੀਆ ਤਸੱਲੀ ਨਾ। ਪਤਾ ਕੀ ਕਰਕੇ ਫਿਰ
ਕ੍ਰਾਸ ਕੰਟਰੀ ਦਾ
ਲਾਲ, ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ।
ਹੁਕਮ ਕਰੋ ਮੇਰੇ ਭਰਾ ਚੋਕਲਾ।
ਕੱਚਾ ਚੁੱਕਣੀ ਆ।
ਤੇ ਪਤਾ ਕੀ ਕਰਕੇ, ਮੇਰੀ ਗੱਲ ਸੁਣੋ ਭਲਵਾਨੋ, ਪਹਿਲਾਂ ਚੱਲ ਗਏ ਪਹਾੜੀ ਤੇ, ਫੇਰ ਚੱਲ ਗਏ ਪੌੜੀ ਤੇ, ਠੀਕ ਆ?
ਸਤਿ ਸ੍ਰੀ ਅਕਾਲ।
ਪਟਰੀਆਂ।
ਹਾਂ, ਆ ਜਿਹੜੀ ਫੇਰ ਪੌੜੀ, ਠੀਕ ਆ? ਉਹ ਬਾਹਾਂ ਦੀ ਐਕਸਰਸਾਈਜ਼ ਕੱਲ ਆਪਾਂ ਲਾਈ ਆ ਪੂਰੀ ਖਿੱਚ ਕੇ।
ਓਕੇ ਓਕੇ, ਆਪਾਂ ਖੇਡਣਾ ਵੀ ਹੈ ਫੇਰ।
ਹਾਂ, ਉਹ ਤੋਂ ਬਾਅਦ ਕਿੱਦਾਂ ਪੈਰ
ਉਹ ਹੱਡੀ ਕਰਾਏ ਐਕਸਰੇ ਖਾਨ ਦਿਖਾ ਗਿਆ ਮੈਂ।
ਓਏ ਆਪੇ ਸੈੱਟ ਸੂਟ ਹੋਈ ਨਹੀਂ, ਨਾਲ ਖਰਾਕ ਰੱਖ।
ਉਹ ਕਹਿੰਦਾ ਨਾ ਖਾਂਦਾ ਮੈਂ ਖ- ਉਹ ਕਹਿੰਦਾ ਦੌੜਨਾ ਲਾਈ ਹਲੇ।
ਹਾਂ
ਦਵਾਈ ਦਿੱਤੀ ਉਹਨੇ ਪੰਜਾਂ ਦਿਨਾਂ ਦੀ।
ਚੱਲ ਉੱਥੇ ਬਾਹਾਂ ਦੀ ਐਕਸਰਸਾਈਜ਼ ਲਾਈ ਜਾਈ।
ਤੇ ਬੈਠਕਾਂ ਬੁੜਕਾਂ ਲਾਈ ਜਾ ਕਰ।
ਆਹ ਬੈਠ ਕਹਿੰਦਾ ਡੰਡ ਮਾਰਨਾ
ਹਾਂ, ਉੱਥੇ ਤੇ ਆ, ਉੱਥੇ ਆ ਜਾ
ਬੈਠਕਾਂ ਲਾਈ ਜਾ, ਬੈਠਕਾਂ ਲਾਈ।
ਪੰਜਾਹ ਪੰਜਾਹ।
ਲਾਗੇ। ਚਲੋ ਮੈਂ ਵੀ ਆ ਗਿਆ। ਚੱਲ ਨਿੱਕਾ ਤੁਸੀਂ ਪਾ ਖੇਡੋ ਖੇਡੋ, ਇੱਥੇ ਆ ਕੇ ਲਾ, ਤੁਸੀਂ ਆ ਜਾ ਲਾਗੇ ਦਾ।
ਲਾ ਬੈਠ ਕੇ ਪੰਜਾਹ ਲਾਉਂਦੇ।
ਲਾ ਲਾ ਲਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਤੇਜ਼ ਟਾਈਮ ਲੱਗਾ ਜੇ। ਖੇਡੋ। ਚੱਲ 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 ਵਿੱਕੀ, ਤਗੜਾ ਹੀ ਤਗੜਾ ਹੀ ਨੂੰ ਹੁਣ ਐ ਪੂਰਾ ਸੈੱਟ ਹੋਇਆ ਤੂੰ। ਸ਼ਾਬਾਸ਼ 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 ਸ਼ਾਬਾਸ਼, ਤਗੜੇ ਜੇ। ਤੁਰਿਓ ਤੁਰਿਓ। ਇਹਨੂੰ ਜਦੋਂ ਚੜ੍ਹਦੇ ਹੁੰਦੇ ਸਰਪੰਚ ਮਾਰ ਕੇ ਚੜਿਆ ਕਰੋ, ਐਂ ਗੋਲੀ ਵਾਂਗੂ ਜਾਇਆ ਕਰੋ ਉੱਤੇ। ਹਾਂ, ਏਦਾਂ ਉਧਰੋਂ ਉਤਰਦੇ ਸਲੋ ਹੋ ਜਾ ਕਰੋ, ਕੋਈ ਗੱਲ ਨਹੀਂ। ਇਧਰੋਂ ਤੇਜ਼ ਭੱਜ, ਸਪੀਡ ਨਾਲ ਚੜ। ਹਾਂ,
ਲਾ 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 ਲਾ, ਚੱਲ ਲੈ।
ਖਿੱਚ ਕੇ ਖਿੱਚ ਕੇ ਖਿੱਚ ਕੇ।
ਉਹ ਡਿੱਗਣ ਦੀ ਕੋਈ ਗੱਲ ਨਹੀਂ, ਡਿੱਗ ਡਿੱਗ ਚੜੀ ਹੁੰਦਾ ਚੜੂਗਾ, ਚੱਲ।
ਆ ਜਾ ਆ ਜਾ, ਕੋਈ ਨਹੀਂ ਹੁੰਦਾ, ਆ ਜਾ ਮਾਮਾ।
ਚੱਲ ਚੱਲ।
ਤੂੰ ਉਹਨਾਂ ਘਟਦਾ ਜਾਏਗਾ, ਤੂੰ ਕਿਹੜੀ ਕਬੱਡੀ ਖੇਡਣੀ ਆ?
ਸਿਆਲ ਚ ਫ੍ਰੀ ਰਾਸ਼ਨ।
ਤੂੰ ਆਪਣੇ ਆਪ ਨੂੰ ਫਿੱਟ ਕਰਨ ਦਿਆਂ। ਜੇ ਅਸੀਂ ਤੈਨੂੰ ਫਿੱਟ ਕਰ ਦਈਏ ਤੇ ਸਾਡੇ ਇਹਦੇ ਨਾਲੋਂ ਚੰਗਾ ਕੋਈ ਕੰਮ ਹੀ ਨਹੀਂ ਆ। ਤੁਰਿਆ ਬਸ। ਓਏ ਖਲੋ ਜੇ।
ਕਿੱਥੋਂ ਲਾਇਆ ਤਾਂ ਓਏ?
ਚੱਲ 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 ਚੱਲ, ਤੇ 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 ਤੁਰਿਆ ਤੁਰਿਆ। ਓਏ ਜਦੋਂ ਚੜਦੇ ਜੇ ਨਾ, ਸਪੀਡ ਨਾਲ ਜਾਇਆ ਕਰੋ ਯਾਰ ਪਾਰਟੀ ਨੂੰ, ਸਪੀਡ ਨਾਲ, ਸਪ੍ਰਿੰਟ ਨਾ ਮਾਰ ਕੇ। ਹਾਂ, ਏਦਾਂ ਸਪ੍ਰਿੰਟ ਮਾਰ ਕੇ। ਉਹ ਉਹ ਨਿੱਕਾ ਕਿਦਾਂ ਤਾਂ ਉੜਦਾ ਹੀ ਆਉਂਦਾ ਈ। ਚੱਲ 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 ਚੱਲ, ਮੈਂ ਚੱਲ।
ਸ਼ਾਬਾਸ਼ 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 ਸ਼ਾਬਾਸ਼। ਚੱਲ ਮਨਪ੍ਰੀਤ, ਚੱਲ ਚੱਲ ਚੱਲ। ਹਮਿਆ
ਮੋਟੇ
ਮਾਮਾ, ਤੂੰ ਇਹ ਤੇਰੇ ਇੱਕ ਚੱਕਰ ਨਾਲ ਦੋ ਚੱਕਰ ਲਾ ਕੇ ਜਾਂਦੇ ਈ ਓ।
ਇਹ ਸਪੀਡ ਹੀ ਘਟ ਗਈ ਮੋਟੇ ਦੀ।
ਸਪੀਡ ਘਟ ਗਈ ਤੁਹਾਡੀ।
ਚਲੋ।
ਏਦਾਂ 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 ਚੰਦ, ਏਦਾਂ ਸਪੀਡ ਨਾਲ ਚੜਿਆ ਕਰ।
ਚੱਲ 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 ਚੱਲ, ਕਿੱਧਰ ਨੂੰ ਸਾਈਡ ਤੇ ਤੇਰੇ ਉਹਨੇ?
ਚੱਲ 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 ਚੱਲ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਟਾਈਮ ਕਿੰਨਾ ਹੋ ਗਿਆ ਓਏ?
ਕੌਣ ਕਾਂਗੇ ਵਾਲਾ ਤੂੰ ਬਣ ਗਿਆ ਕਾਂਗਾ ਤੂੰ ਕਿਉਂ ਕੋ ਸਾਹਿਬ?
ਸ਼ਾਬਾਸ਼ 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 ਸ਼ਾਬਾਸ਼। ਇੱਕ ਮਿੰਟ ਰਹਿ ਗਿਆ, ਇੱਕ ਮਿੰਟ। ਨਹੀਂ ਹੋਇਆ ਹੀ ਟਾਈਮ। ਲਗਾਈਆਂ ਲਗੂਈਆਂ ਚੰਗੀਆਂ ਲੈਣ ਲੱਗ ਗਏ, ਨਹੀਂ ਤੇ ਇਹਦਾ ਖੋਤਾ ਬਣਿਆ ਸੀ ਤੇ।
ਨਹੀਂ, ਉਹ ਸਰੀਰ ਹੀ ਬਣ ਗਿਆ, ਸਰੀਰ ਹੀ ਫਿੱਟ ਹੋ ਗਿਆ।
ਹਾਂ, ਆਹੋ, ਸੈੱਟ ਹੋਇਆ ਹੀ। ਚੱਲਦੇ ਰਹੋ, ਚੱਲਦੇ ਚੱਲਦੇ। ਇੱਕ ਮਿੰਟ ਰਹਿ ਗਿਆ, ਇੱਕ ਮਿੰਟ। ਇੱਕ ਸਾਈਡ ਤਿੰਨਾਂ ਮਿੰਟਾਂ ਦਾ ਏ ਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤਗੜੇ ਜੇ ਪੁੱਤ, ਤਗੜੇ ਜੇ। ਆਰੇ ਉਹੀ ਪਸੀਨੇ ਨਾਲ ਗੰਦੀ ਹੋਈ ਨਹੀਂ, ਲਾਹ ਲੈਣੀ, ਲਾਹ ਕੇ ਪਾਸੇ ਰੱਖ। ਲੋਗੇ ਜੇ ਓਏ, ਅਜੇ ਟਾਈਮ ਪਿਆ ਤੁਹਾਨੂੰ ਖਲੋਣ ਨੂੰ ਕਿਹਨੇ ਕਿਹਾ?
ਹੋ ਗਿਆ ਟਾਈਮ ਤਿੰਨ ਫਿਰ ਇੱਕ ਮੁੰਡੇ ਤਿੰਨ ਦਾ ਭੱਜ
ਅਜੇ ਨਹੀਂ ਹੋਏ ਉਧਰ। ਓਏ ਓਏ, ਉਹਨੇ ਦੱਸਣਾ ਟਾਈਮ, ਤਿੰਨ ਮਿੰਟ ਲੱਗਾ ਟਾਈਮ। ਚੱਲ ਚੱਲ ਚੱਲ, ਖਲੋਣਾ ਨਹੀਂ, ਖਲੋਣਾ ਨਹੀਂ। ਖਲੋਣ ਲਈ ਤਾਂ ਮੈਂ ਕਿਹਾ ਹੀ ਨਹੀਂ। ਟਾਈਮ ਲੱਗਾ ਤਿੰਨ ਮਿੰਟ। ਜਿਹੜਾ ਸਲੋ ਹੋ ਗਿਆ, ਡੰਡਾ ਵਗਾਤਾ ਛੱਡ ਦੇਣਾ ਮੈਂ, ਲੱਤਾਂ ਭਾਵੇਂ ਜਿੱਥੇ ਮਰਜ਼ੀ ਵਾਜੇ। ਚੱਲ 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 ਚੱਲ, ਤੇਜ਼ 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 ਤੇਜ਼।
ਉਹ ਸਭ ਹਾਥੀ ਹਾਥੀ ਚੋਂ ਨਹੀਂ ਆਉਂਦਾ।
ਹਾਥੀ ਨਹੀਂ, ਸਟਾਰ ਆ ਨਾ। ਰੁਕ ਜਾਓ, ਖਲੋਣਾ ਨਹੀਂ, ਖਲੋਣਾ ਨਹੀਂ। ਏਦਾਂ ਹੀ ਐ ਬਿਲਕੁਲ ਡਾਊਨ ਕਰੋ ਸਾਹ ਨੂੰ, ਏਦਾਂ ਹੀ ਉੱਪਰ ਜੰਪ ਕਰ। ਇੱਧਰ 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 ਆ ਜਾਓ ਨਾ, ਸਾਹਮਣੇ ਆਓ, ਉਹਦੇ ਪਤਾ ਲੱਗੇ ਕੀ ਹੁੰਦਿਆ। ਹਾਂ, ਏਦਾਂ ਹੀ ਏਦਾਂ ਹੀ ਏਦਾਂ ਡਾਊਨ ਕਰੋ ਸਾਹ ਨੂੰ, ਏਦਾਂ ਡਾਊਨ ਕਰੋ। ਉੱਪਰ ਜੰਪ, ਉੱਪਰ ਉੱਪਰ, ਜ਼ਮੀਨ ਛੱਡੋ। ਇਹਦਾ ਫਾਇਦਾ ਤਾਂ ਹੀ ਆ, ਜ਼ਮੀਨ ਛੱਡੋ, ਜ਼ਮੀਨ। ਹਾਂ, ਉੱਪਰ ਜੰਪ। ਹਾਂ, ਐ ਕੂਲ ਡਾਊਨ ਹੋਣ ਦੋ ਬੋਡੀ ਨੂੰ, ਐ ਥੱਲੇ ਆਉਣ ਦੋ, ਆਉਣ ਦੋ, ਪਲਸ ਥੱਲੇ ਆਉਣ ਦੋ।
ਚਾਰ ਲਾ ਲਏ ਆ।
ਹਾਂ, ਚਲੋ, ਪੰਦਰਾਂ ਪੰਦਰਾਂ ਡੰਡ ਮਾਰੋ ਫਟਾਫਟ, ਮਿੰਟੋ ਮਿੰਟ, ਮਿੰਟੋ ਮਿੰਟ।
ਚੱਲ ਫਿਰ ਕਦਮ ਕਰ ਲਾ ਕੇ ਸਾਈਡ।
ਛੋਟੇ।
ਆਹੋ, ਛੋਟੇ ਪੰਦਰਾਂ ਡੰਡ, ਪੰਦਰਾਂ ਪੰਦਰਾਂ ਪੰਦਰਾਂ।
ਚਾਲੀ ਸੈਕਿੰਡ ਰੈਸਟ ਕਰਕੇ ਆਓ, ਫਿਰ ਤੁਰ ਲਓ ਜਦੋਂ ਨੂੰ ਤੁਹਾਡਾ ਦਿਲ ਕਰਦਾ ਏਦਾਂ। ਠੀਕ ਆ? ਚਾਲੀ ਸੈਕਿੰਡ, ਜਦੋਂ ਚਾਲੀ ਸੈਕਿੰਡ ਹੋ ਗਏ ਫੇਰ ਇੱਧਰ। ਹੁਣ ਇਹ ਨਹੀਂ ਲਾਉਣੀ, ਇੱਕ ਸੈੱਟ ਇਹਦਾ, ਇੱਕ ਉਹਦਾ, ਇੱਕ ਇਹਦਾ, ਇੱਕ ਉਹਦਾ। ਠੀਕ ਆ? ਹਾਂ, ਉਹਦੇ ਲਾਗੇ ਚੱਲੋ। ਕਰਾ ਦੇ ਨਾ ਇਹਦੇ ਉੱਤੋਂ ਵੀ ਟਾਈਮ ਸੇਮ ਹੀ ਜੇ, ਤਿੰਨ ਮਿੰਟ,
ਐਨੂੰ ਜੇ ਕਰਕੇ ਰੱਖ।
ਤਿੰਨ ਮਿੰਟ ਹੀ।
ਤਿੰਨ ਮਿੰਟ ਹੀ।
ਆਹੋ, ਇਸ ਤਰ੍ਹਾਂ।
ਠੀਕ ਆ? ਇਹ ਲਾ ਕੇ ਫੇਰ ਉੱਤੇ ਜਾਣਾ।
ਉਹ ਵੀ ਪੌੜੀ ਵਿਖਾਣਾ ਵਿੱਚ, ਪਿੱਛੇ ਹੋ ਜਾ।
ਇੱਕ ਸੈੱਟ ਉਹਦਾ, ਇੱਕ ਇਹਦਾ, ਇੱਕ ਉਹਦਾ, ਇੱਕ ਪੌੜੀ ਦਾ, ਇੱਕ ਪੌੜੀ ਦਾ, ਇੱਕ ਪੌੜੀ ਦਾ, ਇੱਕ ਪੌੜੀ ਦਾ। ਠੀਕ ਆ ਨਾ? ਚਲੋ ਸਟਾਰਟ। ਬਹੁਤ ਰੈਸਟ ਹੋ ਗਈ। ਚਲੋ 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 ਚਲੋ, ਪਾਣੀ ਪੂਣੀ ਇੱਥੇ ਮੰਗਾ ਦੇਣੇ। ਸ਼ਾਬੀ, ਇੱਕ ਬੋਤਲ ਦਾ ਆ ਜਿਹੜੀ ਬੋਤਲ ਪਈ ਆ, ਜਾਂ ਪੁੱਤ ਪਾਣੀ ਦੀ ਭਰ ਕੇ ਲਿਆ। ਆਵੇ ਬਈ, ਆਵੇ, ਆਵੇ ਬਈ, ਆਵੇ। ਤੁਰਿਆ ਤੁਰਿਆ ਤੁਰੇ, ਫਟਾਫਟ ਫਟਾਫਟ। ਚੜਿਆ ਤੇਜ਼ ਕਰੋ, ਉੱਤਰਨ ਲੱਗਿਆ ਭਾਵੇਂ ਥੋੜਾ ਥੋੜਾ ਜਿਹਾ ਸਲੋ ਹੋ ਜਾਇਆ ਕਰੋ, ਕੋਈ ਗੱਲ ਨਹੀਂ ਆ, ਪਰ ਜਦੋਂ ਪੌੜੀ ਚੜ੍ਹਦੇ ਨੇ ਉਦੋਂ ਤੇਜ਼ ਚੜੋ, ਟਕ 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 ਪੈਰਾਂ ਦੀ ਆਵਾਜ਼ ਆਉਣੀ ਚਾਹੀਦੀ ਆ। ਐਦਾਂ ਪੈਰਾਂ ਦੀ ਆਵਾਜ਼ ਆਵੇ ਜਿੱਦਾਂ ਘੋੜਾ ਨਹੀਂ ਪੈਰ ਮਾਰਦਾ। ਤੇਜ਼ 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 ਤੇਜ਼। ਲਾਲਾ ਸੈਂਡਲ ਦੀ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਗਗਨ ਤੇਜ਼ ਚੜ੍ਹ ਇਹਨੂੰ ਤੇਜ਼। ਆ ਝੰਡ ਵਾਂਗੂ, ਆ ਜੋਬਨ ਵਾਂਗੂ ਉਤਰੇ ਪੈਰਾਂ ਦੀ ਆਵਾਜ਼ ਆਉਂਦੀ, ਮਨਪ੍ਰੀਤ ਵਾਂਗੂ। ਚੱਲ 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 ਚੱਲ। ਦਵਿੰਦਰ ਤੂੰ ਹੀ ਓਏ, ਤੇਰਾ ਨਾਮ ਵਿੱਕੀ। ਤੇਜ਼ ਤੇਜ਼, ਹਾਂ ਏਦਾਂ। ਤੁਹਾਡੇ ਦਿਮਾਗ 'ਚ ਵਾਹਿਗੁਰੂ ਵਾਹਿਗੁਰੂ ਚੱਲਦਾ ਰਵੇ। ਉਹ ਕੀ ਚੱਲਦਾ ਰਵੇ? ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਚੱਲਦਾ ਰਵੇ ਦਿਮਾਗ 'ਚ। ਕਦੀ ਥਕਾਵਟ ਨਹੀਂ ਆਊਗੀ, ਜਿੰਨੀ ਮਰਜ਼ੀ ਮਿਹਨਤ ਲਾ ਲਿਓ। ਉਹ ਠੀਕ ਆ? ਹਾਂ, ਨਾਲ ਵਾਹਿਗੁਰੂ ਵਾਹਿਗੁਰੂ ਜਾਪ ਰੱਖੋ, ਤੁਰਿਆ ਚੱਲਦੇ ਰਹੋ, ਚੱਲਦੇ। ਓਏ ਖਲੋ ਗਿਆ ਭਾਵੇਂ ਮਾਮਾ ਹੁਣੀ ਤੁਰਿਆ, ਏਦਾਂ ਨਹੀਂ ਵੇਟ ਘਟਣਾ ਪੁੱਤ, ਇੱਧਰ ਹੋ। ਠੀਕ ਆ? ਚੱਲ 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 ਚੱਲ, ਭਾਵੇਂ ਸਲੋ ਲਾ ਦੋ ਚੱਕਰ, ਭਾਵੇਂ ਇਹਨਾਂ ਨਾਲੋਂ ਘੱਟ ਲਾ ਲਾ, ਪਰ ਤੁਰਿਆ ਸਲੋ ਨਾ, ਆਪੇ ਘਟ ਜਾਣਾ ਵੇਟ।
ਚੱਲ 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 ਹਮਿਆ ਚੱਲ। ਓਏ ਤੁਹਾਨੂੰ ਉੱਤਰ ਨਹੀਂ ਸਲੋ ਆਖਿਆ, ਇਧਰੋਂ ਸਪ੍ਰਿੰਟ ਨਹੀਂ ਸਲੋ ਕਿਹਾ ਖਸਮ, ਇਧਰੋਂ ਸਪ੍ਰਿੰਟ ਤੇਜ਼ ਮਾਰੋ, ਸਪ੍ਰਿੰਟ ਤੇਜ਼ ਮਾਰੋ, ਇੱਥੇ ਰੱਖ ਦੇ, ਸਪ੍ਰਿੰਟ ਤੇਜ਼ ਰੱਖੋ। ਹਾਂ, ਇਹਦਾ ਫਾਇਦਾ ਹੀ ਤਾਂ ਯਾਰ, ਉੱਤਰ ਨਹੀਂ ਤੁਹਾਨੂੰ ਤਾਂ ਸਲੋ ਆਖਿਆ ਵੀ ਪੈਰ ਪੂਰ ਨਾ ਗਾਂਹ ਨਿਕਲ ਜੇ, ਸਟੈਪ ਛੋਟੇ ਆ। ਤੇ ਹਾਂ, ਤੁਸੀਂ ਤਾਂ ਉੱਥੇ ਹੀ ਸਲੋ ਉਤਰਨ ਲੱਗ ਗਏ, ਨਾ ਕਰਨੀ। ਤੇਜ਼ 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 ਜੋ ਨਾ ਤੇਜ਼ ਮੈਂ ਰੱਖ ਦੇਣਾ ਤੇਰਾ। ਚੱਲ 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 ਆ ਗਏ। ਤੇਜ਼ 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 ਚੱਲ ਵਿੱਕੀ, ਤੇਜ਼ ਤੇਜ਼ ਸਪ੍ਰਿੰਟ ਮਾਰ ਮਾਰ ਸਪ੍ਰਿੰਟ ਮਾਰ ਮਾਰ ਸਪ੍ਰਿੰਟ ਮਾਰ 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 ਸਪ੍ਰਿੰਟ ਮਾਰ ਮਾਰ ਸਪ੍ਰਿੰਟ ਤੇ ਜਾਮ ਹੋਏ ਯਾਰ, ਜੀ ਨਹੀਂ ਕਰਦਾ। ਚੱਲ ਤੇਜ਼ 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 ਸਪ੍ਰਿੰਟ ਰੱਖ, ਸਪ੍ਰਿੰਟ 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 ਤੇਜ਼ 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 ਚੱਲ ਗਗਨ ਤੇਜ਼ ਤੇਜ਼ ਸਪ੍ਰਿੰਟ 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 ਤੇਜ਼। ਹਾਂ ਚੱਲ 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 ਵਿੱਕੀ ਚੱਲ, ਤੇਜ਼ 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 ਸਪ੍ਰਿੰਟ ਰੱਖ, ਸਪ੍ਰਿੰਟ ਚੱਲ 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 ਤੇਜ਼ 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 ਆ ਗਏ।
ਹੋ ਗਏ।
ਹੋ ਗਿਆ। ਜਿੱਥੇ ਜਗ੍ਹਾ ਮਿਲ ਗਈ ਵੀਹ ਵੀਹ ਡੰਡ ਮਾਰ ਦੋ ਫਟਾਫਟ। ਆ ਜਾਓ ਉਧਰ, ਨਾਲੇ ਰੈਸਟ ਕਰਦੇ ਹੋ। ਪਾਣੀ ਨਹੀਂ ਪੀਣਾ, ਪਾਣੀ ਨਾ ਪੀ, ਪਾਣੀ ਵੱਧ ਨਾ ਪੀਆ ਕਰ। ਇਹਦਾ ਕੋਈ ਕਾਰਨ, ਤੁਸੀਂ ਚਾਲੀ ਮਿੰਟ ਐਕਸਰਸਾਈਜ਼ ਲਾ ਕੇ ਨਾ, ਚਾਲੀ ਪੰਜਾਹ ਮਿੰਟ ਐਕਸਰਸਾਈਜ਼ ਲਾ ਕੇ, ਅੱਧਾ ਪੌਣਾ ਘੰਟਾ ਐਕਸਰਸਾਈਜ਼ ਲਾ ਕੇ ਫੇਰ ਪਾਣੀ ਪੀਆ ਕਰੋ। ਤੁਸੀਂ ਪਾਣੀ ਬੜਾ ਤੁੰਨੀ ਜਾਂਦੇ ਅੰਦਰ, ਪਤਾ ਨਹੀਂ ਕੀ ਧਿਆਕਲਾ ਵੱਜਾ ਤੁਹਾਨੂੰ। ਬਾਹਲਾ ਪਾਣੀ ਪੀਣਾ ਵੀ ਐਕਸਰਸਾਈਜ਼ ਲਾਉਂਦਿਆਂ ਲਾਉਂਦਿਆਂ ਮਾੜਾ ਹੈ। ਚਲੋ ਘੱਟ ਪੀਆ ਕਰੋ ਪਾਣੀ, ਐਕਸਰਸਾਈਜ਼ ਤੋਂ ਬਾਅਦ ਪਾਣੀ ਪੀਓ। ਆਪਾਂ ਕਿਹੜਾ ਜਿੰਮ ਲਾਉਂਦਾ ਆ ਵੀ ਸੈੱਟ ਲਾਣਾ। ਚੜਨਾ ਸਪੀਡ ਨਾਲ ਓਏ, ਸਪ੍ਰਿੰਟ ਨਾਲ ਚੰਦ, ਫੁੱਲ ਫੁੱਲ ਸਪ੍ਰਿੰਟ ਨਾਲ ਚੜਿਆ ਕਰੋ। ਉੱਤਰਨ ਲੱਗਿਆ ਭਾਵੇਂ ਮਾਸਾ ਸਲੋ ਹੋ ਜਾਓ, ਪੈਰ ਪੂਰ ਨਾ ਨਿਕਲ ਜੇ, ਪਰ ਚੜੋ ਸਪੀਡ ਨਾਲ। ਚੜ੍ਹਨ ਲੱਗਿਆ ਵੀ ਨੀ ਤੁਹਾਨੂੰ ਕੁਛ ਹੁੰਦਾ। ਚੱਲ ਓਏ ਤੂੰ ਯਾਰਾ ਵੇਟ ਘੱਟ ਜੂਗਾ ਤੇਰਾ ਮਾਮਾ ਪਾਈਆ। ਚੱਲ ਚੱਲ, ਭਾਵੇਂ ਇਹਨਾਂ ਨਾਲ ਸਲੋ ਹੀ ਤੁਰਿਆ, ਤੈਨੂੰ ਫਾਇਦਾ ਹੈ, ਕਿਉਂਕਿ ਤੂੰ ਵੇਟ ਘਟਾਉਣਾ, ਆਪਣੇ ਆਪ ਨੂੰ ਫਿੱਟ ਕਰਨਾ, ਇਹ ਤੇ ਪਲੇਅਰ ਆ। ਏਦਾਂ ਤੁਰਿਆ ਕਰ ਵਿੱਚ ਧੌਣ ਜੀ ਸੁੱਟ ਕੇ। ਆਪ ਹੀ ਕੀਤਾ। ਤੁਰਿਆ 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 ਤੁਰਿਆ, ਹੋ ਗਿਆ। ਚੱਲ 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 ਚੱਲ, ਤੂੰ ਆਪਣੀ ਚਾਲ ਰੱਖ।
ਤੁਰਿਆ ਤੂੰ ਵੱਧ ਲਾ, ਨਹੀਂ ਲਾਉਣੇ ਤੁਰਿਆ ਤੂੰ ਬਸ ਖਿੱਚੀ ਆ। ਤੂੰ ਭੈਣ ਓਏ ਮਰਿਆ ਮੈਂ। ਹਾਂ ਕੀ ਹੋ ਗਿਆ? ਭਲਵਾਨ ਦਾ ਗਿੱਟਾ ਦੁਖਣ ਲੱਗ ਗਿਆ। ਕੋਈ ਬਹਾਨਾ ਬੁਨਾ ਨਹੀਂ,
ਕੱਲ ਫੇਰ ਤੁਹਾਨੂੰ ਪਤਾ ਪਿਆ ਹੋਇਆ ਤੁਸੀਂ।
ਬਹਾਨਾ ਨਹੀਂ ਉਧਰ ਸੁਣ ਚੱਲ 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 ਚੱਲ, ਬਹਾਨਾ ਨਹੀਂ, ਬਹਾਨਾ ਤੇ ਸੁਣਨਾ ਹੀ ਨਹੀਂ ਨਾ।
ਕੱਲ ਫੇਰ ਹੋਇਆ।
ਜਿੰਨੇ ਤੂੰ ਮਕਰਾ ਬੜਾ ਤੱਕਾ। ਚੱਲ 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 ਚੱਲ, ਬਹਾਨਾ ਬੁਨਾ ਕੋਈ ਨਹੀਂ, ਚੱਲਦਾ ਰਹਿ। ਕੁਛ ਨਹੀਂ ਹੋਇਆ ਤੇਰੇ ਗਿੱਟੇ, ਤੈਨੂੰ ਕੀ ਹੋ ਗਿਆ?
ਜ਼ਿਆਦਾ ਤੁਸੀਂ।
ਆਪ ਹੀ ਕੀਤਾ। ਚੱਲ ਆਪ ਹੀ ਚੱਲ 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 ਚੱਲ,
ਕਿੰਨੇ ਕਿੰਨੇ ਮਾਰਿਆ ਕਿੰਨੇ ਇਹਦੇ ਪਿੰਡੇ ਦੇ ਆਪ ਹੀ ਲੜ ਪਏ।
ਮਿੰਟੋ ਮਿੰਟ ਮਿੰਟੋ, ਤੇਜ਼ ਤੇਜ਼ ਜਾਂਦਾ।
ਕਹਿੰਦਾ ਆਂਦੀ ਸੋਨਾ ਤੇ
ਆਪੇ ਦੱਸ ਜਾਣੀਆਂ ਵੱਖੀਆਂ ਮੁੱਖੀਆਂ ਆਪੇ ਸੈੱਟ ਹੋ ਜਾਣੀਆਂ।
ਮਾਰ ਪਿਆ ਤੇ ਅੱਛਾ
ਚੱਲਦੇ ਰਹੋ, ਚੱਲਦੇ ਰਹੋ, ਮਰ ਚੱਲੇ ਜੇ। ਓਏ ਤੇਜ਼ ਰੱਖ, ਚੱਲ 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 ਚੱਲ, ਤੇਜ਼ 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 ਤੇਜ਼।
ਤੂੰ ਤਾਂ ਇੰਨਾ ਮਤਲਬ ਜਿਹਨੇ ਜਿਹਨੇ ਸਾਹਮਣੇ ਉਹ ਬੁੱਢੀ ਉਹਨਾਂ ਦੇ ਨੇ ਕਿੰਨੇ ਦੇ ਨੇ
ਚਲੋ ਜੋਬਣਾ, ਮੇਰਾ ਪਰਮਾਤਮਾ ਨਹੀਂ ਹੌਸਲਾ।
ਬਾਵੇ ਨੂੰ ਬਾਹਰ
ਚੱਲ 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 ਚੱਲ, ਖਿੱਚ ਕੇ ਰੱਖ।
ਆਲਾ ਖਾਏ ਉਹ ਨਾ
ਹਾਂ ਖਿੱਚ ਕੇ ਰੱਖ। ਹੋਰ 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 ਹੋਰ, ਚੱਲ ਚੱਲ ਚੱਲ। ਮੰਮਾ ਤੂੰ ਤਾਂ ਕੁਛ ਨਹੀਂ, ਇਹਨਾਂ ਦੀ ਜੇ ਜੀਭ ਨਿਕਲੀ ਪਈ ਆ, ਤਿੰਨ ਤਿੰਨ ਸੈੱਟ ਲਾ ਲਈ ਇਹਨਾਂ ਨੇ। ਚੱਲ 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 ਚੱਲ, ਖਿੱਚ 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 ਖਿੱਚ।
ਜਾਣੇ ਤੇ ਉਹਨਾਂ ਨੇ
ਓਏ ਚੱਲ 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 ਵਿੱਕੀ ਚੱਲ।
ਬੜਾ ਪਾਣੀ ਮੈਂ ਜਾਣ ਕੇ
ਵਿੱਕੀ ਨੇ ਮਾਰੇ ਮਾਨ, ਹੁਣ ਤੁਰਿਆ ਆਉਂਦਾ ਹੀ ਨਹੀਂ ਤੇ ਇਹ ਡਿੱਗਦਾ ਹੁੰਦਾ।
ਬੁੱਢਾ ਬਾਹਰ
ਚੱਲ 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 ਚੱਲ, ਤੁਰਿਆ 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 ਤੁਰਿਆ, ਕੁਛ ਨਹੀਂ ਤਾਂ ਮਰ ਨਹੀਂ ਚੱਲੇ ਤੁਸੀਂ। ਮਿਹਨਤ ਨਾਲ ਬੰਦਾ ਮਰਦਾ ਨਹੀਂ, ਤਗੜਾ ਹੁੰਦਾ, ਜਿੱਦਾਂ ਜਿੱਦਾਂ ਦਾ ਮਰਜ਼ੀ ਸਰੀਰ ਕਰ ਲਓ। ਠੀਕ ਆ।
ਮਾਰ ਕੇ ਮਾਰ ਉਹ ਆ ਉਹ ਟੋਪੀ ਵਾਲਾ ਹੁੰਦਾ ਵਾ ਮਾਰ ਮਾਰ। ਭਰਾ ਭਰਾ ਦਾ ਗਾੜੀ
ਸ਼ਾਵਾ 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 ਸ਼ਾਵਾ। ਓਏ ਫੜਾ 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 ਫੜਾ, ਮਰ ਚੱਲਿਆ ਤੂੰ ਹੈਂ?
ਆਵਾਜ਼ ਨਹੀਂ ਕਿ ਲਾਉਣਾ ਹੈਗਾ ਕੌਣ
ਰੋਣ ਲੱਗ ਪਿਆ। ਚੱਲ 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 ਚੱਲ, ਨਖਰੇ ਜੇ ਨਹੀਂ ਕਰਨੇ।
ਉਹਦਾ ਘੰਟਾ ਕਹਿਣਾ ਉਹ ਜਾਂ ਚਾਰ ਟਾਈਮ ਤੇ ਉਹਨਾਂ ਦਾ ਵੀ ਬਾਂਹ।
ਤੁਰਿਆ ਚੜਦਾ ਵੇ ਮਾਮਾ, ਇਹ ਬੁੱਢੇ ਨਹੀਂ ਚੜ੍ਹਦੇ ਹੁੰਦੇ ਐ ਗੋਡਿਆਂ ਦੇ ਹੱਥ ਰੱਖ ਕੇ। ਇਹਨੂੰ ਸਪ੍ਰਿੰਟ ਮਾਰ ਕੇ ਚੜ। ਮਾਰ ਤੈਨੂੰ ਦੁਨੀਆ ਦਾ ਕਰ ਦੂਗਾ। ਇੱਧਰ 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 ਇੱਧਰ, ਚੱਲ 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 ਚੱਲ।
ਤੇਜ਼ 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 ਤੇਜ਼। ਅਜੇ ਟਾਈਮ ਨਹੀਂ ਹੋਇਆ, ਅਜੇ ਨਹੀਂ ਹੋਇਆ, ਨਹੀਂ ਹੋਇਆ।
ਹੋ ਗਿਆ ਏ?
ਜ਼ਿਆਦਾ ਦੂਰ ਕੋ ਸਾਹਿਬ।
ਇੱਕ ਮਿੰਟ ਪਿਆ, ਇੱਕ ਮਿੰਟ।
ਉਹ ਨਹੀਂ ਸਾਰਾ ਗੁਰੂਆ, ਤਿੰਨ ਹੋ ਗਏ ਆ।
ਇੱਧਰ ਇੱਧਰ ਓਏ ਇੱਧਰ ਤੁਰਿਆ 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 ਤੁਰਿਆ।
ਠੀਕ ਹੈ, ਠੀਕ ਹੈ, ਹੋ ਗਿਆ ਤਿੰਨ।
ਨਾ ਨਾ, ਛੋਟੀਆਂ ਨਹੀਂ। ਚੱਲ
ਦੋ ਤੋਂ ਸ਼ੁਰੂ ਕੀਤਾ ਸੀ, ਦੋ ਮਿੰਟ ਪਹਿਲਾਂ ਹੋਏ ਇੱਥੇ।
ਹਾਂ, ਚੱਲ ਚੱਲ ਚੱਲ।
ਕੋ ਸਾਹਿਬ।
ਆ ਤਰਾਈ ਫੇਰ ਗਏ ਆਏ ਚੰਦ।
ਉਸਤਾਦ ਵੱਖੀ ਚੜ ਗਈ ਮੈਂ ਆਵੇ ਚੜਦਾ ਜੀ।
ਚੱਲ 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 ਵਿੱਕੀ, ਡਿੱਗਣ ਨਾ। ਚੱਲ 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 ਚੱਲ, ਕੋਈ ਨਹੀਂ।
ਕੋ ਸਾਹਿਬ ਚੁੱਪ ਪੈਣ ਲੱਗ ਪਈ ਫਿਰ।
ਵੀਹ ਡੰਡ, ਵੀਹ ਵੀਹ ਵੀਹ। ਜਿੰਨੂੰ ਜਿੱਥੇ ਜਗ੍ਹਾ ਮਿਲਦੀ ਲਾਓ, ਜਿੱਥੇ ਜਗ੍ਹਾ ਮਿਲ ਗਈ ਜਿਹਨੂੰ ਫਟਾਫਟ ਮਾਰਦਾ ਮਾਰ ਲਾ, ਬਾਵਾਂ 'ਚ ਜਾਨ ਆ ਜੂਗੀ। ਮਾਰ ਲਾ, ਤੇਰੇ ਕੰਮ ਆ ਜਾਣਗੇ ਤੇਰੇ ਕੰਜਰਾ। ਸ਼ਾਵਾ ਸ਼ਾਵਾ ਸ਼ਾਵਾ, ਤਗੜੇ ਪੁੱਤ, ਤਗੜੇ ਨਹੀਂ, ਬਹੁਤ ਤਗੜੇ ਜੀ। ਠੀਕ ਆ, ਆਵੇ ਲੱਗ ਗਿਆ। ਚੱਲ ਚਲੋ ਪੁੱਤ, ਚਲੋ।
ਉਹ ਯਾਰ ਮੈਂ ਲੱਗੋ
ਐਵੇਂ ਕੀ ਹੋਇਆ ਏ?
ਆ ਜਾ ਆ ਜਾ ਮਨਪ੍ਰੀਤ, ਆ ਜਾ।
ਬ੍ਰਾਈਟਨੈਸ ਦੇ ਕੋਲ ਹੋਈ ਜਾਂਦੀ, ਸਾਲਾ ਟਾਈਮ ਨਹੀਂ ਪਤਾ ਲੱਗਦਾ।
ਚੰਦ ਇਦਾਂ ਤੇ ਨਹੀਂ ਗੱਲ ਬਣਨੀ,
ਉਸਤਾਦ, ਤੁਸੀਂ ਆਪੇ ਹੌਲੀ ਉਤਰਨੀ ਆ।
ਐਵੇਂ ਹੀ ਬਿਲਕੁਲ ਮਰਿਆ ਨੂੰ ਥੋੜੀ ਆ।
ਇਹ ਵਾ।
ਮੈਂ ਕਿਹਾ ਬਿਮਾਰੀ ਪੈਰਾਂ ਨਿਕਲ ਜਾਏਗਾ, ਹੋਰ ਨਾ ਰੱਟਾ ਮੋੜਨਾ ਹੀ
ਨਹੀਂ ਨਿਕਲਦਾ।
ਮੈਂ ਕੀ ਕਹਿੰਦਾ, ਤੁਸੀਂ ਜੇ ਤੁਹਾਨੂੰ ਪਹਿਲਾਂ ਪੈਸੇ ਦੇ ਦਈਏ, ਜੂਸ ਪਿਆ ਦਿੰਦੇ ਜੋ?
ਚੱਲ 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 ਚੱਲ।
ਹਮ, ਤੇ
ਮਹੀਨੇ ਦਾ, ਮਹੀਨੇ ਦੇ ਪੈਸੇ ਲਾਉਣੇ ਜੋ?
ਦੇ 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 ਜੀ।
ਵੀਹਾਂ ਦੇ ਹਿਸਾਬ ਨਾਲ।
ਚਲੋ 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 ਚਲੋ। ਹਾਂ, ਤੇਜ਼ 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 ਤੇਜ਼।
ਇਤਨਾ ਫ੍ਰੀ।
ਤੁਰਿਆ ਤੁਰਿਆ ਤੁਰਿਆ। ਪਰ ਰੱਖੀ ਇਹਨੂੰ ਹੁਣ ਚੰਗੀ ਜਗ੍ਹਾ ਤੇ, ਉਹ ਉਥੇ ਨਾ ਰੱਖਣ ਚੱਲ ਜੀ, ਉਹ ਉਥੇ ਰੱਖ ਯਾਰ, ਪਰ ਰੱਖੀ ਸਾਫ਼ ਜਗ੍ਹਾ ਤੇ। ਚੱਲ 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 ਚੱਲ।
ਸਾਵੜੀ ਫੇਰ ਆਈ।
ਤੁਰਿਆ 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 ਤੁਰਿਆ।
ਇੱਧਰ ਪੁੱਛਿਆ ਆਈ ਜਾਂਦੀ ਰੋਣ ਨਹੀਂ ਦੀ। ਉੱਥੇ ਪਤਾ ਨਹੀਂ ਕਿੰਨੀ ਕੁ ਰੋੜ ਕੇ ਆਇਆ ਈ।
ਚੱਲ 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 ਨਿੱਕਿਆ ਚੱਲ ਚੱਲ ਚੱਲ।
ਚਰਬੀ ਆਈ ਜਾਂਦੀ ਗੁਰੂਆ, ਪਤਾ ਨਹੀਂ ਕੀ ਚੱਕਰ ਕਾਦੀ। ਇਹਨੂੰ ਪੁੱਛ ਆਇਆ ਘੰਟਾ ਇੱਕ ਅਸੀਂ ਉੱਥੇ ਖਲੋਤੇ ਰਹੇ ਗੁਰੂਆ, ਪੁੱਛ ਇਹਨੂੰ। ਅੱਗੇ ਇਦਾਂ ਕਦੀ ਨਹੀਂ ਹੋਇਆ ਗੁਰੂਆ, ਪਹਿਲੀ ਵਾਰੀ ਹੋਇਆ ਇਦਾਂ। ਪੀੜ ਬੜੀ ਹੁੰਦੀ ਕੋਚ ਸਾਹਿਬ।
ਬੋਟੀ ਆਈ ਜਾਂਦੀ।
ਖਾਲੀ ਪੇਟ ਰੱਸੀ ਲੱਸੀ ਪੀਆ।
ਲੱਸੀ ਪੀਣਾ ਹੈ, ਖੱਟੀ ਵੀ ਲ- ਖੱਟੀ ਲੱਸੀ ਦਿਨੇ ਪੀਣਾ।
ਨਾ ਨਾ ਨਾ, ਪੀ ਰੋਡ ਤੇ
ਪਹਿਲੀ ਵਾਰੀ ਅੱਜ ਏਦਾਂ ਹੋਇਆ ਏ, ਅੱਗੇ ਤੇ ਨਹੀਂ ਨਹੀਂ ਕੋਚ ਸਾਹਿਬ, ਪਹਿਲੀ ਵਾਰੀ ਹੋਇਆ ਅੱਜ।
ਨਹੀਂ ਨਹੀਂ, ਉਸ ਤਰ੍ਹਾਂ ਨਹੀਂ।
ਅੱਗੇ ਵੀ ਕਿੰਨਾ ਲਾਉਂਦੇ ਰਹੇ ਆ।
ਉਹ ਨਹੀਂ, ਮੈਂ ਤੈਨੂੰ ਗੱਲ ਦੱਸਦਾ, ਪਤਾ
ਜਾਂ ਮਾਰੀ ਮਹੀਨਾ ਹੋਇਆ।
ਪਤਾ ਕੀ ਗੱਲ? ਤੁਰਿਆ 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 ਤੁਰਿਆ
ਗੁਰੂਆ, ਜਾਨ ਨਿਕਲਦੀ ਅੰਦਰੋਂ ਗੁਰੂਆ, ਪੀੜ ਹੁੰਦੀ ਆਵੇ ਰੋਗ ਰੋਗ ਪੀੜ ਨਹੀਂ।
ਤੁਰਿਆ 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 ਤੁਰਿਆ, ਮਿੰਟ ਲਵਾ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਖਿੱਚ ਕੇ ਖਿੱਚ ਕੇ।
ਵਧੀਆ ਵੀ ਨਹੀਂ।
ਮਰ ਗਏ ਜੇ ਅਜੇ ਤੇ ਮਾਮਾ। ਇਹ ਦੋ ਸੈੱਟ ਉਹਦੇ ਆਇਆ, ਦੂਜਾ ਇਹਦਾ ਲੱਗਣ ਦਿਆ, ਤਿੰਨ ਲੱਗਣ, ਦੋ ਪਏ ਅਜੇ। ਕੀ ਕਰਦਾ ਜੇ ਓਏ?
ਉਹ ਭੱਜਿਆ ਕਰੋ ਗਾਂਹ ਨੂੰ।
ਤੂੰ ਖਿੱਚੀ ਜਾ ਕੰਮ ਨੂੰ, ਤੁਰਿਆ ਬਸ ਫਟਾਫਟ। ਘੱਟੋ ਘੱਟ ਦੋ ਚੱਕਰਾਂ ਦਾ ਫਰਕ ਪਾ ਕੇ ਰੱਖ, ਦੋ ਜਾਂ ਤਿੰਨ ਚੱਕਰਾਂ ਦਾ ਫਰਕ ਰੱਖ ਇਹਨਾਂ ਨਾਲ। ਹਾਂ, ਤੁਰਿਆ ਤੁਰਿਆ।
ਹੋ ਗਿਆ।
ਅਜੇ ਨਹੀਂ ਹੋਇਆ।
ਇੱਕ ਚੱਕਰ ਰਹਿੰਦਾ ਏ।
ਆ ਲਾ, ਆ ਪੂਰਾ ਕਰੋ। ਆ ਜਾਓ। ਡੰਡ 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 ਡੰਡ, ਜਿੰਨੂੰ ਜਿੱਥੇ ਜਗ੍ਹਾ ਮਿਲਦੀ ਆ।
ਕਿੰਨੇ ਲਾਉਣੇ?
ਲਾਓ ਤੀਹ ਦੀ, ਲਾਓ ਤੀਹ ਦੀ ਨਿੱਕੇ ਡੰਡ, ਤੀਹ ਦੀ, ਤੀਹ ਦੀ, ਮਿੰਟੋ ਮਿੰਟ। ਇੱਕ ਨਾ ਲੀਵਰ ਖੁਸ਼ਕੀ ਉਹਦਾ ਲੀਕੜ ਆਉਂਦਾ, ਗੋਜ ਨਹੀਂ ਆਉਂਦਾ, ਲੀਕੜ ਆਉਂਦਾ। ਜਿੱਦਾਂ
ਉਹ ਇੱਕ ਤੇ ਚੱਲ ਪੰਜ ਹੁੰਦੀ ਰਾਤ ਐ ਜਿਵੇਂ ਸੱਪਨ ਦੋ ਆਹ ਤੇ ਕੁੜੀ ਆ ਵਾ, ਕਦੀ ਹੋਇਆ ਨਹੀਂ ਤੇ।
ਜਿਹੜੀ ਖੰਘ ਵਾਲੀ ਦਵਾਈ ਹੁੰਦੀ ਨਾ, ਗੱਲ ਸੁਣ ਮੇਰੀ, ਜਿਹੜੀ ਖੰਘ ਵਾਲੀ, ਜਿੱਦਾਂ ਦੀ ਖੰਘ ਦੀ ਦਵਾਈ ਹੁੰਦੀ ਨਾ, ਉਹਨੂੰ ਦੋ ਦੋ ਤਿੰਨ ਟਾਈਮ ਜਦੋਂ ਪਾਣੀ ਪੀਣਾ ਨਾ, ਉਦੋਂ ਉਹਨੂੰ ਜਿਹੜੀ ਖੰਘ ਵਾਲੀ ਦਵਾਈ ਨਹੀਂ ਉਹ ਲਾਉਂਦਾ ਨਹੀਂ। ਘੱਟੋ ਘੱਟ ਸੱਤ ਅੱਠ ਜੱਫੇ ਚਾਹੀਦੇ ਮਾਮਾ ਤੇਰੇ ਪਿੰਡ ਵਾਲੇ ਮੇਲੇ ਦੇ।
ਆਸਾ ਵੀ ਆ ਪਈ ਬੋਲ।
ਕੱਲ ਮਰ ਜੇ ਸ਼ੇਰਿਆ, ਕੱਲ ਸਾਰਾ ਧੌਣ ਮਾਰੀ ਮੇਰੀ, ਧੌਣ ਕੱਲ ਦੀ ਪੀੜ ਹੋਈ ਜਾਂਦੀ।
ਹਾਂ, ਉਂਗਲ ਪਰਾਂ ਕਰਕੇ ਰੱਖ, ਵਿੱਚ ਆਉਂਦੀ ਹੁੰਦੀ ਆਉਂਦੀ ਆ, ਉਹ ਆਪ ਨੂੰ ਨਹੀਂ ਦੇਖਦੀ, ਤੈਨੂੰ ਨਹੀਂ ਦਿਖਣੀ।
ਨਹੀਂ ਕੋ ਸਾਹਿਬ।
ਬਦਾਨ ਮਾਰੇ ਨਾ ਸਿਰ ਤੇ ਦੇ।
ਬਦਾਨ ਵਾਲਾ ਹਿਸਾਬ ਆ ਗੱਡੀ ਦੇ ਬਾਂਹ।
ਤੁਰਿਆ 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 ਤੁਰਿਆ। ਹਾਂ,
ਘਰ ਲਿਆ ਹਾਂ।
ਓਏ ਵਾਧੂ ਆ।
ਮੈਂ ਅਸੀਂ ਪੀ ਲੈਣ ਕੇ ਲਿਆ ਕੇ। ਉਹ ਸਭ ਅੱਧ ਚ ਮੁੜੀ ਜਾਂਦਾ ਹੈ।
ਐਵੇਂ ਮੁੜੀ ਜਾਂਦਾ।
ਸਾਹਿਬ ਨਹੀਂ ਮੁੜਿਆ, ਵੇਖ ਲਿਓ ਭਾਵੇਂ। ਤਾਂ ਜ਼ਿਆਦਾ।
ਨਾਲ ਆ।
ਜਦੋਂ ਜਦੋਂ ਆ ਇਧਰੋਂ ਚੜ੍ਹਦੇ ਜੇ ਨਾ, ਜਦੋਂ ਪਲੜੀ ਚੜ੍ਹਦੇ ਜੇ ਉਦੋਂ ਸਪੀਡ ਨਾਲ ਸਪੀਡ ਨਾਲ ਚੜੋ, ਠੀਕ ਆ? ਫੇਰ ਹੀ ਇੱਥੋਂ ਸਪੀਡ ਮਾਰਨੀ ਸ਼ੁਰੂ ਕਰ ਦਿਆ ਕਰੋ, ਫੇਰ ਸਟੈਮਨਾ ਹੈ। ਤੁਸੀਂ ਤੇ ਐਂ ਜਾਣਦੇ ਜੇ ਬਜ਼ੁਰਗ ਹੁੰਦੇ ਜਿਹੜੇ, ਹਾਂ ਮਰਿਆ ਨੂੰ। ਸ਼ਾਬਾਸ਼ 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 ਸ਼ਾਬਾਸ਼। ਤਗੜੇ ਪੁੱਤ, ਤਗੜੇ ਤਗੜੇ ਤਗੜੇ। ਮੈਨੂੰ ਪਤਾ ਜ਼ੋਰ ਲੱਗਦਾ ਹੈ, ਪਰ ਜੀਦਾਰੀ ਰੱਖੋ ਹੁਣ, ਠੀਕ ਆ? ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਸੋਣਾ ਨਹੀਂ। ਕੀ ਗੱਲ ਆ? ਹਾਂ ਲੋ ਆ ਜਾ।
ਮੇਰੀ ਪਾਵਰ
ਓਏ ਉੱਤੇ ਜਾ ਕੇ ਖਲੋ ਗਏ ਨੇ।
ਪੰਜਾਹ ਪਾਵਰ ਦੇ
ਚੱਲ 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 ਚੱਲ। ਆਹ ਵੇਖ ਲੋ ਕੰਜਰੋ, ਤੁਹਾਡੇ ਨਾਲੋਂ ਅੱਧਾ ਜੇ ਉਹ ਤੋਂ ਮੈਂ ਕਦੀ ਨਹੀਂ ਜਿਹਦੇ ਮੂੰਹ ਸੁਣਿਆ, ਤੁਰਿਆ ਹੀ ਆਉਂਦਾ ਉਹ, ਠੀਕ ਆ?
ਆਹੋ ਲਾ ਹੁੰਦਾ। ਪਾਪਾ ਤਾਂ
ਐਵੇਂ ਹੀ ਤੁਹਾਨੂੰ ਕੀ ਹੋਇਆ?
ਹਾਂ ਮੇਰੇ ਤੋਂ ਹਮ ਮੇਰੇ
ਚੱਲ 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 ਹਮਿਆ ਚੱਲ।
ਇਹ ਕੱਲ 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 ਨਹੀਂ ਨਾ ਆਇਆ।
ਠੀਕ ਆ, ਲਾਉਂਦਾ ਮਿਹਨਤ ਲਾਉਂਦਾ
ਕੱਲ ਬਰੰਟੀਆਂ ਤੋਂ ਮਾਮਾ ਕਿਹਾ ਨਹੀਂ ਆ।
ਵਧੀਆ। ਜਗ੍ਹਾ ਜਿੱਥੇ ਜਗ੍ਹਾ ਮਿਲ ਗਈ, ਚਾਲੀ ਜੰਡ ਚਾਲੀ ਜੰਡ ਚਾਲੀ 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 ਚਾਲੀ। ਫਟਾਫਟ ਫਟਾਫਟ, ਮਿੰਟੋ ਮਿੰਟ ਮਿੰਟੋ ਮਿੰਟ ਮਿੰਟੋ ਮਿੰਟ। ਐ ਪੂਰੀ ਅਰਕ ਤਾਂ ਪੁੱਟ ਕੇ ਲਾਓ। ਹਾਂ ਸ਼ਾਬਾਸ਼ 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 ਸ਼ਾਬਾਸ਼। ਤਗੜੇ ਪੁੱਤ ਤਗੜੇ ਜੇ। ਹੋਇਆ ਥਾਂ ਮਰ ਚੱਲਿਆ ਏ, ਇੱਕ ਡੰਡ ਨਹੀਂ ਮਾਰਿਆ। ਡੰਡ ਮਾਰ ਚਾਲੀ, ਡੰਡ ਮਾਰ ਚਾਲੀ, ਮਾਰ ਚਾਲੀ ਮਾਰ। ਮੈਂ ਮਰਾ ਕੇ ਫੇਰ ਕਹਿਣਾ ਚੱਲਣਾ। ਮਾਰ ਚਾਲੀ। ਏ ਥੱਲੇ ਭਾਵੇਂ ਦਸ ਲਾ ਦਸ ਲਾ ਦਸ ਲਾ ਦਸ ਦਸ। ਹਾਂ ਅਰਕ ਬੁੱਟ ਦਾ ਅਰਕ ਬੁੱਟ ਪੂਰੀ ਜ਼ੋਰ ਨਾਲ। ਹਾਂ, ਇਤਨਾ। ਚੱਲ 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 ਚੱਲ, ਪੰਜ ਹੋਰ ਮਾਰ, ਪੰਜ ਹੋਰ ਮਾਰ, ਥੱਲੇ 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 ਥੱਲੇ, ਪੰਜ ਪੰਜ ਡੰਡ ਮਾਰ, ਪੰਜ ਡੰਡ ਮਾਰ, ਪੰਜ ਡੰਡ, ਪੰਜ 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 ਮਾਰ। ਚੱਲ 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 ਚੱਲ। ਹਾਂ, ਦੋ, ਤਿੰਨ, ਚਾਰ, ਪੰਜ, ਖੜਾ। ਹਾਂ, ਉਹ ਵੇਖਣਾ ਏ
ਜਾ ਮੇਰਾ ਪੁੱਤ ਨਹੀਂ ਫਿਰ।
ਵੀਹ। ਜੇ ਸਲੋ ਕਰੀ ਜਾਓਗੇ ਤੇ ਮੈਂ ਤੁਹਾਨੂੰ ਦੱਸਿਆ ਨਾ, ਮੈਂ ਉੱਤੇ ਗਿਣਤੀ ਕਰਨੀ ਨਹੀਂ।
ਜਾ ਮੈਂ ਲਿਆਉਣਾ ਬਾਅਦ ਚ ਤੋਂ।
ਵੀਹ, ਵੀਹ, ਇੱਕੀ, ਇੱਕੀ, ਇੱਕੀ। ਜੇ ਸਲੋ ਕਰੀ ਜਾਓਗੇ ਤੇ ਮੈਂ ਗਿਣਤੀ ਤਾਂ ਕਰਨੀ ਨਹੀਂ। ਬਾਈ, ਬਾਈ, ਤੇਈ, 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 ਚੌਵੀ, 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 ਓਏ, ਚੌਵੀ, ਪੰਜੀ, ਛੱਬੀ, ਸਤਾਈ।
ਸਾਲ ਉਹਨਾਂ ਦੀ ਗਲਤੀ ਸਾਲ ਆ ਥੋੜੀ ਉਹਨਾਂ ਦੀ ਗਲਤੀ, ਸਾਡੇ ਤੇ ਗਣਾ ਪੂਰੇ ਅਸੀਂ ਤਾਂ ਗਾੜੀ ਆਉਂਦਾ ਆ।
ਮੈਂ ਤੁਹਾਨੂੰ ਦੱਸਿਆ ਵੀ ਮੈਂ ਕਢਾਈ ਹੋਣੀ।
ਓਏ ਉਹਨਾਂ ਨੇ ਗਣਾ ਸਾਡੀ ਥੋੜੀ ਗਾੜੀ ਆ।
ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਤੇਤੀ। ਜਿੰਨੇ ਸਲੋ ਹੁੰਦੇ ਜਾਓਗੇ ਨਾ, ਤੇਤੀ, ਠੀਕ ਹੈ, ਲਾਉਣੀ ਉਹੀ ਆ। ਤੇਤੀ, ਸੱਤ ਰਹਿ ਗਏ ਆ। ਤੇਤੀ,
ਦੋ ਸੌ ਚੌਂਤੀ ਪੈਂਤੀ।
ਚੌਂਤੀ, ਚੌਂਤੀ, ਪੈਂਤੀ, ਪੈਂਤੀ, ਛੱਤੀ, ਛੱਤੀ, ਸੈਂਤੀ, ਅਠੱਤੀ, ਅਠੱਤੀ, ਉਨਤਾਲੀ, ਉਨਤਾਲੀ।
ਉਹ ਚੱਕਰ ਇਹ ਲਾ ਲਓ।
ਮਰ ਗਏ ਜੇ, ਮੈਂ ਉਨਤਾਲੀਆਂ ਦੇ ਉੱਤੇ ਕਰਨੀ ਨਹੀਂ ਗਿਣਤੀ। ਉਨਤਾਲੀ, ਉਨਤਾਲੀ। ਚੱਲਦੇ ਰਹੋ ਜਿੰਨਾ ਤੱਕ ਸਪੀਡ ਨਾ ਹੋਈ ਜਾਂਦਾ, ਇਹ ਤੇ ਚੱਲਣਾ ਕੰਮ। ਉਨਤਾਲੀ, ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ। ਉਨਤਾਲੀ, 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 ਚਾਲੀ।
ਬਸ ਬਸ।
ਪੂਰਾ ਕਰ ਗਿਆ, ਪੂਰਾ ਕਰ ਗਿਆ, ਪੂਰਾ ਪੂਰਾ। ਚਾਲੀ। ਚਲੋ, ਜਿਹਨੂੰ ਜਿੱਥੇ ਜਗ੍ਹਾ ਮਿਲਦੀ ਆ, ਜਿਹਨੂੰ ਜਿੱਥੇ ਜਗ੍ਹਾ ਮਿਲਦੀ, ਚਾਲੀ ਡੰਡ, ਚਾਲੀ ਡੰਡ, ਓਏ,
ਉਹ ਭਰਾਵਾ, ਉਧਰ ਗਾਂਹ ਲੈ ਜਾ, ਮਗਰ ਲਈ ਜਾਣਾ।
ਚਾਲੀ ਡੰਡ, ਜਿਹਨੂੰ ਜਿੱਥੇ ਜਗ੍ਹਾ ਮਿਲ ਗਈ।
ਸਾਲਿਆ ਹੁਣ ਤੇ ਢਿੱਡ ਕੱਢੀ ਜਾਣਾ ਗਾਂ ਨੂੰ,
ਡੰਡ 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 ਡੰਡ, ਚਾਲੀ,
ਘੜੇ ਵਾਂਗੂ ਗਾਂ ਨੂੰ ਕੱਢੀ ਜਾਣਾ ਹੁਣ।
ਚਾਲੀ ਡੰਡ, ਜਿਹਨੂੰ ਜਿੱਥੇ ਜਗ੍ਹਾ ਮਿਲ ਗਈ। ਓਏ ਝੰਡ ਤੇ
ਜਿਹੜਾ ਡੰਡ ਲਾ ਦੂਗਾ ਉਹਨੂੰ ਪਾਣੀ ਪਿਆਉਂਗਾ ਮੈਂ।
ਡੰਡ ਲਾਉਣ ਲੱਗਾ, ਪਾਣੀ ਵੱਲ ਨਹੀਂ ਆਉਂਦਾ।
ਚੱਲ ਆ ਫਿਰ,
ਡੰਡ ਲਾ ਦੇਣੀ ਮੈਂ ਤੇਰੀ।
ਪਹਿਲਾਂ ਡੰਡ ਲਾ ਫਿਰ ਪਾਣੀ ਪਿਆਉਂਗਾ। ਘੁੱਟ ਘੁੱਟ ਆ ਵੀ ਆਪਦੇ ਹੱਥੀਂ, ਆਪਦੇ ਹੱਥੀਂ ਘੁੱਟ ਘੁੱਟ ਪਾਣੀ ਪਿਆਉਣਾ, ਜ਼ਿਆਦਾ ਪੀ ਲੈਂਦੇ ਆ। ਹਲੋ ਉਸਤਾਦ ਜੀ, ਤੁਸੀਂ ਪੀਓ। ਲੱਗ ਗਈ। ਚੱਲ ਇਧਰ ਆ ਲਓ ਪਾਣੀ ਲਾ।
ਮੋਟਾ
ਫੌਜੀ ਤਰੀਕੇ ਨਾਲ।
ਘੋੜ ਘੋੜ ਪਾਇਆ।
ਡੰਡ ਨਹੀਂ ਮਾਰਦਾ ਤੂੰ ਤੇ ਇੱਕ ਵੀ ਨਹੀਂ ਮਾਰਿਆ।
ਮਾਰ ਮਾਰੇ ਥੋੜੇ ਬਾਅਦ।
ਕਿੰਨੇ
ਦੋ ਚਾਰ ਤੋਂ ਮਾਰੇ। ਉਹ ਸਾਨੂੰ
ਡੰਡ ਮਾਰ? ਦਸ ਡੰਡ ਮਾਰ, ਦਸ ਦਸ ਮਾਰ, ਮੈਂ ਚਵਲ ਫੜ ਲੈਣੀ। ਦਸ ਮਾਰ।
ਦਸ।
ਹਾਂ,
ਆ ਡੰਡ ਨਹੀਂ ਲਾਏ ਨੇ।
ਚਾਲੀ ਡੰਡ ਕਹਿ ਕੇ ਲਈ ਐ।
ਜਾਣ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਮੈਂ ਆ ਖਾਂਗੇ ਵੱਜਣੇ।
ਆ ਕੋ
ਨੌ,
ਉਹ ਮੈਂ ਕੋਟੀ ਪੀਉ ਤੇ
ਸਾਹਿਬ ਇਧਰ ਕੋ।
ਦਸ।
ਸਾਹਮਣੇ ਸਾਂਗੇ ਵੱਜਣੇ।
ਖੜੋ।
ਇਹਨੇ ਨਹੀਂ ਚਾਲੀ ਲਾਏ
ਚਲੋ ਉੱਤੇ ਇੱਕ ਸੈੱਟ ਰਹਿ ਗਿਆ।
ਕੋ ਸਾਹਿਬ ਹੋ ਗਿਆ।
ਉਹ ਸਭ ਬਸ।
ਹੋ ਗਏ ਕੋ ਸਾਹਿਬ
ਹੋ ਗਈ ਕੋ ਸਾਹਿਬ।
ਹੈਂ, ਬਸ ਹੋ ਗਈ।
ਬਸ ਕੋ ਸਾਹਿਬ। ਹਾਂਜੀ।
ਗੱਗੂ ਦੀ ਅੱਜ ਬੱਸ ਹੋ ਗਈ।
ਢੰਗ ਵਾਲਾ ਥੋੜਾ ਵੀ ਥੋੜਾ ਕੰਮ ਪਕਾ ਰਹਾ ਤੇਰਾ ਹੁਣ ਤੇਰਾ ਸਰੀਰ ਦਰਦ ਹੁੰਦੇ।
ਗਰਾਊਂਡ ਲਾਈਏ ਗਰਾਊਂਡ।
ਉਹ ਲਾਉਣੀ ਗਰਾਊਂਡ ਓਏ।
ਆਹੋ।
ਨੋ ਕੋ ਸਾਹਿਬ।
ਹਾਂ,
ਓਏ ਇਹ ਫਰੰਦੀਪੁਰ ਵਾਲਾ ਕੰਮ ਨਹੀਂ।
ਤਾਂ ਲਾਉਣੀ ਆ, ਲਾਉਣੀ ਆ।
ਉਹਨੇ ਬਲੌਕ
ਮੈਂ ਮਾਰਦਾ ਰੇਡਾ, ਚਲੋ।
ਕੋ ਸਾਹਿਬ।
ਬੰਦ ਕਰ ਦੇ।